ਇਹ ਗੱਲ ਸਪਸ਼ਟ ਕਰਨੀ ਚਾਹੀਦੀ ਹੈ। ਸ੍ਰੀ ਅਕਾਲਤਰ ਸਾਹਿਬ ਜੀ ਦਾ ਪੇਸ਼ ਹੋਣ ਦਾ ਕੋਈ ਵਿਧਾਨ ਨਹੀਂ। ਕੋਈ ਸਿਧਾਂਤ ਹੈ, ਕੋਈ ਮर्यादा ਹੈ। ਲੰਬਾ ਇਤਿਹਾਸ ਵੇਖ ਲਓ। ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਗ੍ਰਹਿ ਮੰਤਰੀ ਦੇਸ਼ ਦੇ ਬੋਟਾ ਸਿੰਘ ਜੀ, ਸਦਾਸੂ ਜੀ ਇਸ ਜੀ ਬਰਨਾਲਾ ਸਭ ਨੇ ਪੇਸ਼ ਹੋ ਕੇ ਉਥੇ ਖਿਮਾ ਜਾਚਰਣ ਕੀਤੀ। ਜੇ ਕੋਈ ਵਿਧੀ ਵਿਧਾਨ ਹੈ ਤਾਂ ਇਹ ਹੈ ਤੇ ਪਹਿਲਾਂ ਜਾ ਕੇ ਸਕਤਰਤ ਦੇ ਵਿੱਚ ਜੀ ਅਕਾਲ ਤਰ ਸਾਹਿਬ ਦੇ ਜਥੇਦਾਰਾਂ ਨੂੰ ਮਿਲ ਕੇ ਚਿੱਠੀ ਦੇਣੀ ਪੈਂਦੀ ਹੈ ਆ ਆ ਸਾਡੇ ਕੋਲ ਗਲਤੀਆਂ ਹੋਈਆਂ ਤੇ ਉਹਦੇ ਅਸੀਂ ਮਾਫੀ ਖਿਮਾ ਚਾਤਨਾ ਮੰਗਣਾ ਚਾਹੀਏ ਫਿਰ ਉਹ ਚਿੱਠੀ ਰੱਖ ਲੈਂਦੇ ਪੰਜੇ ਸਿੰਘ ਸਾਹਿਬਾਂ ਨਾਲ ਬੈਠ ਕੇ ਉਹਨੂੰ ਡਿਸਕਸ ਕਰਦੇ ਤੇ ਫਿਰ ਉਹ ਦੁਬਾਰਾ ਉਹਨਾਂ ਨੂੰ ਬੁਲਾਉਂਦੇ ਫਿਰ ਉਹਨਾਂ ਨੂੰ ਸਪਸ਼ਟੀ ਕਰ ਲੈਂਦੇ ਸਪਸ਼ਟੀਕਰਨ ਲੈਣ ਤੋਂ ਬਾਅਦ ਜੇ ਉਹਨਾਂ ਨੂੰ ਲੱਗੇ ਕਿ ਇਹਨਾਂ ਨੂੰ ਉੱਥੇ ਪੇਸ਼ ਕਰਕੇ ਕੋਈ ਸਜ਼ਾ ਲਾਉਣੀ ਹੈ ਜਾਂ ਤਨਖਾਹ ਲੈਣੀ ਹੈ ਤੇ ਫਿਰ ਉੱਥੇ ਪੰਜੇ ਸਿੰਘ ਸਹਿਬਾਨ ਤਖਤ ਤੇ ਖੜੇ ਹੁੰਦੇ ਤਖਤ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਤਖਤ ਦੇ ਵਿਚਕਾਰ ਤੇ ਜਿਹੜਾ ਦੋਸ਼ੀ ਹੋ ਥੱਲੇ ਦੋਸ਼ੀ ਹੁੰਦਾ ਉਹਨੇ ਥੱਲੇ ਖੜੇ ਹੋਣਾ ਇਹ ਫਿਰ ਤਖਤ ਦੇ ਜਥੇਦਾਰ ਜਿਹੜੇ ਆ ਉਹਨੂੰ ਇੱਕ ਇੱਕ ਚੀਜ਼ ਕਰਕੇ ਪੁੱਛਦੇ ਆ ਫਿਰ ਜਿਹੜੀ ਜਿਹੜੀ ਗੱਲ ਆ ਉਹ ਕਹਿੰਦੇ ਜੀ ਠੀਕ ਐ ਇਹ ਅਸੀਂ ਕੀਤੀ ਐ ਇਹ ਅਵਗਿਆ ਹੋਈ ਐ ਸਾਰੇ ਗੱਲ ਸਪਸ਼ਟ ਕਰਕੇ ਫਿਰ ਕਹਿੰਦੇ ਤੁਹਾਨੂੰ ਇਹਦੇ ਸਬੰਧ ਵਿੱਚ ਸਜ਼ਾ ਸੁਣਾਈ ਜਾਏਗੀ ਤੇ ਸੇਵਾ ਸੁਣਾਈ ਜਾਏਗੀ ਤਾਨਕ ਸੇਵਾ ਉਹ ਬੇਸਰੰਦੇ ਆ ਤੇ ਫਿਰ ਤਲਿਕਲੀ ਪ੍ਰਵਾਨ ਕਰਦੇ ਪ੍ਰਵਾਨ ਕਰਕੇ ਫਿਰ ਉਹ ਮੁਕੰਮਲ ਜਿਹੜਾ ਉਹ ਤੇ ਰੀਤੀ ਰਿਵਾਜ ਜਿਹੜਾ ਸਾਡੀ ਵਿਧੀ ਹੈ ਉਹ ਪੂਰੀ ਹੋ ਜਾਂਦੀ ਹੈ ਜਿਹੜੀ ਉਹਨਾਂ ਨੇ ਮਾਫੀ ਮੰਗੀ ਮਾਫੀ ਰੋਜ਼ ਅਸੀਂ ਕਿਸੇ ਨਾ ਕਿਸੇ ਸਟੇਜ ਤੇ ਮੰਗਦੇ ਆ ਗੁਰਦੁਆਰਾ ਸਾਹਿਬ ਚ ਵੀ ਖੜੇ ਹੋ ਕੇ ਪਾਛਨਦੇ ਆ ਤੇ ਅਸੀਂ ਕਹਿੰਨੇ ਕਿ ਅਸੀਂ ਗਲਤੀ ਹੋਈ ਹੋਈ ਤੇ ਮਾਫ ਕਰਨਾ ਜਾਣੇ ਅਣਜਾਣੇ ਕੋਈ ਗਲਤੀਆਂ ਹੋ ਜਾਂਦੇ ਮਾਫ ਕਰਨਾ ਉਸੇ ਤਰ੍ਹਾਂ ਦਾ ਉੱਥੇ ਸ਼ੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਸੀ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਉੱਠ ਕੇ ਭਾਸ਼ਣ ਕਰਨ ਲੱਗੇ ਪਹਿਲਾਂ ਤਾਂ ਇਹ ਵੱਡੀ ਗਲਤੀ ਕੀਤੀ ਕਿ ਉੱਥੇ ਕੋਈ ਵੀ ਸਰਕਾਰ ਦੀ ਡਿਵੈਲਪਮੈਂਟ ਦੇ ਬਾਰੇ ਜਾਂ ਕੋਈ ਪ੍ਰਾਪਤੀਆਂ ਬਾਰੇ ਗੱਲਾਂ ਕੀਤੀਆਂ ਨਹੀਂ ਜਾਂਦੀਆਂ ਕਿਉਂਕਿ ਉਸ ਥਾਂ ਦੇ ਉੱਤੇ ਕੇਵਲ ਤੇ ਕੇਵਲ ਪੰਥ ਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਉਹੀ ਕੀਤੀ ਜਾਂਦੀ ਹੈ ਵਾਧੂ ਸਰਕਾਰਾਂ ਦੀਆਂ ਗੱਲਾਂ ਦੇ ਭਾਸ਼ਣ ਜਿਹੜੇ ਆ ਉਹ ਬਾਹਰੀਆਂ ਸਟੇਜਾਂ 'ਤੇ ਕੀਤੇ ਜਾਂਦੇ ਫਿਰ ਉਹਨਾਂ ਨੇ ਜੋ ਸਾਰਾ ਕੁਝ ਕਰਕੇ ਸ਼੍ਰੋਮੜੀ ਕਾਲ ਦਾ ਦਾ ਇਤਿਹਾਸਕਾਰਿਆ ਜਾ ਸਕਦਾ ਸੀ ਲੇਕਿਨ ਸ਼੍ਰੋਮੜੀ ਅਕਾਲ ਦਾ ਦੀ ਸਰਕਾਰ ਵੱਲੋਂ ਸੜਕਾਂ ਬਣਾਈਆਂ ਪੁਲ ਬਣਾਏ ਜਾਂ ਕੋਈ ਸਕੂਲ ਬਣਾਏ ਕਾਜ ਬਣਾਏ ਉਥੇ ਇਹ ਇਹ ਗੱਲਾਂ ਨਹੀਂ ਕੀਤੀਆਂ ਜਾਂਦੀਆਂ ਸੋ ਫਿਰ ਵੀ ਲੋਕਾਂ ਨੇ ਬਰਦਾਸ਼ਤ ਕੀਤਾ ਵੀ ਚਲੋ ਕੋਈ ਗੱਲ ਨਹੀਂ ਇਹਨਾਂ ਨੇ ਆਪਣੀ ਪਾਰਟੀ ਦੀ ਗੱਲ ਕਰ ਲਈ ਉਥੇ ਫਿਰ ਇਹਨਾਂ ਨੇ ਬਾਅਦ ਚ ਪਿਆ ਕਿ ਸਾਡੀ ਸਰਕਾਰ ਚਲਾਉਂਦੇ ਆ ਪਾਰਟੀ ਦੇ ਵਿੱਚੋਂ ਕੋਈ ਗਲਤੀਆਂ ਹੋ ਗਈਆਂ ਹੁਣ ਤੇ ਮੈਂ ਖੇਮਾ ਦੀ ਚਾਚ ਨਾ ਕਰਦਾ ਇਹ ਫਰਕ ਹੈ ਜਿਹੜੀ ਤਖਤ ਦੇ ਆਪੇ ਮੰਗ ਲਈ ਆਪੇ ਦੇ ਜਿਹੜੇ ਤਖਤ ਦੇ ਉੱਤੇ ਬੇਨਤੀ ਕਰੀ ਹੁੰਦੀ ਹੈ ਉਹ ਤਖਤ ਦੇ ਸਾਹਮਣੇ ਜਥੇਦਾਰ ਖੜੇ ਹੁੰਦੇ ਆ ਉਹਨਾਂ ਦੇ ਕੋਲ ਫਰਿਆਦ ਕਰਨੀ ਹੁੰਦੀ ਹੈ ਦੂਜੀ ਜਿਹੜੀ ਗੱਲ ਹੈਗੀ ਹੈ ਇੱਕ ਪੌ ਲੱਥਾ ਨਾਤੇ ਆ ਦੋ ਪੌ ਚੜ ਗਏ ਹੋਰ ਉਹਨਾਂ ਨੇ ਕੌਮ ਦੀ ਪਰੰਪਰਾ ਤੇ ਮੁਰਾਦਾ ਦਾ ਵੀ ਕਾਣ ਕੀਤਾ ਵਿਧਿ ਵਿਧਾਨ ਵਿੱਚ ਵੀ ਤਖਲੰਦਾ ਜੀ ਕੀਤੀ ਜੇ ਇਸ ਤਰ੍ਹਾਂ ਇਹ ਮਾਫੀ ਮੰਗਣੀਆਂ ਹੋਣ ਫਿਰ ਸਾਰੇ ਜਾ ਕੇ ਜਿੱਥੇ ਮਰਜੀ ਮੰਗ ਲੈ ਉੱਥੇ ਵੀ ਰੋਈਦਾ ਦੋਸੋਂ ਅਖੰਡ ਪੜਦੇ ਕੋ ਉਪਿੰਦੇ ਜੇ ਸਾਰੇ ਜਿਸ ਤਰ੍ਹਾਂ ਕਮਰੇ ਚ ਜਾਣਗੇ ਉਥੇ ਮਾਫੀ ਮੰਗ ਲੈਣਗੇ ਅਖੰਡ ਪਾੜ ਖਲਾ ਲਿਆ ਕਰਨਗੇ ਉਥੇ ਜਾ ਕੇ ਮਾਫੀ ਮੰਗ ਲਿਆ ਕਰਨਗੇ ਫਿਰ ਕੀ ਲੋੜ ਸੀ ਸਰਦਾਰ ਸੁਜੀਤ ਸਿੰਘ ਬਰਨਾਰੇ ਨੂੰ ਤੇ ਪੂਤਾ ਸਿੰਘ ਵਰਗੇ ਨੂੰ ਗਲਚ ਪੱਲਾ ਪੱਟੀ ਪਾ ਕੇ ਹਮ ਪਾਪੀ ਤੋਂ ਬਖਸ਼ਣ ਹਾਰ ਦੇ ਚਾਰੀ ਚਾਰੀ ਦਿਨ ਜਿੱਥੇ ਜਾਂਦੇ ਸੀ ਸੁਜੀਤ ਸਿੰਘ ਬਰਨਾਰੇ ਕੁਰਸੀ ਤੇ ਵੀ ਬਹਿੰਦੇ ਸੀ ਪੱਟੀ ਨਹੀਂ ਸੀ ਲਾਉਂਦੇ ਤੇ ਜੇ ਥੰਮਲੇ ਨਾਲ ਬੰਨਣ ਦੀ ਗੱਲ ਕੀਤੀ ਸੀ ਮਹਾਰਾਜਨ ਜੀ ਸੈਨੋਂ ਨੇ ਕੱਪੜੇ ਲਾਉਣੇ ਜੇ ਸ਼ੁਰੂ ਕੀਤੇ ਸੋ ਸੰਗਤ ਨੇ ਕਹਿ ਜੀ ਕੋਈ ਗੱਲ ਹੋ ਗਿਆ ਮਾਫ ਕਰ ਦਿੱਤਾ ਸੰਗਤ ਨੇ ਸੰਗਤ ਬਖਸ਼ਣ ਹਾਰ ਹੈ ਸੋ ਮੈਂ ਤੁਹਾਨੂੰ ਸਿਰਫ ਸਪਸ਼ਟੀ ਕਰਨਾ ਚਾਹੀ ਤੇ ਇਹ ਜਿਹੜੀ ਵਿਧੀ ਵਿਧਾਨ ਹੈ ਉਹਦੇ ਚ ਕਿਸੇ ਨੂੰ ਕੋਈ ਹੱਕ ਨਹੀਂ ਇੱਕ ਗੁਰਮਤ ਦਾ ਕਾਣ ਕਰੇ ਵਿਧੀ ਵਿਧਾਨ ਚ ਦਖਲੰਦਗੀ ਕਰੇ ਜਾਂ ਉਹਨੂੰ ਤਬਦੀਲੀ ਕਰੇ ਉਹਦੇ ਵਿੱਚ ਕੋਈ ਹੋਰ ਗੱਲ ਆਪਣੀ ਕਰਕੇ ਤੇ ਉਹ ਕੌਮ ਨੂੰ ਤੁਮਰਾ ਕਰੇ ਸੋ ਇਹ ਫਰਕ ਹੈ ਜੀ ਮੈਂ ਘਰੋਂ ਬਾਹਰ ਗਈ ਨਹੀਂ ਕਦੀ ਹੂੰ ਸ਼ਿਵਮਰੀ ਅਕਾਲੀ ਦਲ ਚੋਂ ਕਦੀ ਜ਼ਿੰਦਗੀ ਚ ਪਿਆਰ ਹੀ ਬਾਹਰ ਕੱਢਿਆ ਜਦੋਂ ਮਨੋਂ ਆਇਆ ਕਿ ਕਿਉਂ ਤੁਸੀਂ ਫਿਰ ਸਹਿਮਤੀ ਉਹਨਾਂ ਦੀ ਨਹੀਂ ਮੈਂ ਉਹਨਾਂ ਨੇ ਸਹਿਮਤੀ ਨਹੀਂ ਦਿੱਤੀ ਸ਼ਿਵਮਰੀ ਅਕਾਲੀ ਦਲ ਦੇ ਵਿੱਚ ਜੋ ਉਹਨਾਂ ਨੇ ਗਲਤੀ ਕੀਤੀ ਸੀ ਉਹਦਾ ਅਹਿਸਾਸ ਕੀਤਾ ਕਿ ਐਸੀ ਗਲਤੀ ਕੀਤੀ ਸਾਨੂੰ ਕੋਈ ਹੱਕ ਨਹੀਂ ਸੀ ਸ਼ਿਵਮਰੀ ਕੱਲ ਦਲ ਜੇ ਤੁਹਾਨੂੰ ਕੱਢਣ ਦੀ ਤੇ ਮੈਂ ਤੇ ਕਦੀ ਵੀ ਨਹੀਂ ਨਿਕਲੀ ਬਾਹਰ ਤੁਸੀਂ ਪਹਿਲਾਂ ਸਭ ਤੋਂ ਮੇਰੇ ਕੋਲ ਤੁਸੀਂ ਗਏ ਸੀ ਤੁਸੀਂ ਮੈਨੂੰ ਕਿੰਨਾ ਪੁੱਛਿਆ ਕਿ ਤੁਸੀਂ ਬਾਹਰ ਤੁਹਾਨੂੰ ਕੱਢ ਦਿੱਤਾ ਮੈਂ ਕਿਹਾ ਉਹ ਪੌਣੇ ਉਹ ਸਾਡਾ ਸਾਡਾ ਚੁਣਿਆ ਹੋਇਆ ਪ੍ਰਧਾਨ ਹੈ ਡੈਲੀਗੇਟਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਚੋਂ ਕਿਸੇ ਨੇ ਵੀ ਕੱਢਿਆ ਜਾ ਸਕਦਾ ਜਿਹੜਾ ਮੈਂਬਰ ਬਣਿਆ ਹੋਇਆ ਕਿੱਦਾਂ ਕਰ ਦੋਗੇ ਅਸੀਂ ਕੋ ਡਿਸਪਲਨ ਬੰਨ ਕੀਤਾ ਹੁਣ ਕੱਲ ਅਸੀਂ ਕੋ ਡਿਸਪਲਨ ਬੰਨ ਕੀਤਾ 25 ਤਰੀਕ ਨੂੰ ਅਸੀਂ ਪਾਰਟੀ ਦੀ ਵਿਚਾਰਾ ਕੀਤੀ ਆ ਮੰਥਨ ਕੀਤਾ ਪਾਰਟੀ ਦੀ ਮਜ਼ਬੂਤੀ ਲਈ ਗੱਲ ਕੀਤੀ ਹੈ ਕਿ ਜੇ ਅਸੀਂ ਪਾਰਟੀ ਦਾ ਹਾਲ ਨਾਰਾ ਮਾਰ ਰਹੇ ਆ ਲੋਕਾਂ ਨੂੰ ਲਾਂਬਨ ਕਰਦੇ ਆ ਤੇ ਤਕਲੀਫ ਕਿਨੂੰ ਜੇ ਕੱਲ ਬੀਬੀ ਨੂੰ ਇੰਨਾ ਇੰਨਾ ਜੁਲਮ ਕੀਤਾ ਤੇ ਉਹ ਵਿਚਾਰੀ ਕੱਲ ਰੋ ਪਈ ਸੀ ਵੀ ਅੱਜ ਮੇਰਾ ਪਤੀ ਹੁੰਦਾ ਤੇ ਇਹ ਸਾਨੂੰ ਸਹਿਣਾ ਨਾ ਪੈਂਦਾ ਉਹਨੇ 45 ਸਾਲ ਸੇਵਾ ਕੀਤੀ ਤੇ ਜੇ ਸਰਦਾਰ ਸੁਖਬੀਸ ਇਹ ਬਾਦ ਆਪੇ ਹੀ ਆਪਣੇ ਦਸਕਤਾਂ ਨਾਲ ਟੱਕਰ ਦੇਵੇ ਨਾਲੇ ਆਪਣੇ ਦਸਕਤਾਂ ਦੀ ਤੋਹੀਨ ਕੀਤੀ ਨਾਲੇ ਪ੍ਰਧਾਨਗੀ ਪਦ ਦੀ ਤੋਹੀਨ ਕੀਤੀ ਨਾਲੇ ਪਾਰਟੀ ਦਾ ਅਕਸ ਦੀਮਾ ਕੀਤਾ ਲੋਕਾਂ ਦੇ ਵਿੱਚ ਅੱਜ ਹਾਕਾਰ ਮੱਚੀ ਨਿਸ਼ਾਨ ਲੈ ਕੇ ਘਰ ਬੈਠੇ ਹੋਣ ਤੇ ਜਿਹੜਾ ਸਾਡੇ ਨਾਲ ਇੰਟਰਵਿਊਸ ਦਾਖਲ ਹੋਵੇ ਕਲਵਾਨ ਸੇ ਮੰਨਣ ਉਹਦੀਆਂ ਚੁਗਲੀਆਂ ਸੁਣ ਕੇ ਇਹ ਕਹਿ ਕੇ ਕਿ ਬਾਗੀਆਂ ਦੇ ਹੱਥਾਂ ਵਿੱਚ ਖੇਡ ਰਹੀ ਹੈ ਬੜਾ ਅਫਸੋਸ ਹੈ ਅੱਜ ਅਸੀਂ ਬਾਗੀ ਹੋ ਗਏ ਇੱਕ ਦਿਨ ਪਹਿਲਾਂ ਤੇ ਬਾਦਲ ਸਾਹਿਬ ਮੈਨੂੰ ਫੋਨ ਕਰ ਰਹੇ ਅੱਧਾ ਘੰਟਾ ਕਿ ਬੀਬੀ ਜੀ ਤੁਸੀਂ ਮੀਟਿੰਗ ਚ ਆਣਾ ਜਦੋਂ ਮੈਨੂੰ ਪਤਾ ਲੱਗਾ ਕਿ ਸਾਰੇ ਅੱਧੇ ਲੀਡਰ ਜਿਹੜੇ ਪਾਰਟੀ ਦੇ ਸਾਰੇ ਇਹ ਤਕਰੀਬਨ ਕਿਸੇ ਨੂੰ ਟੈਲੀਫੋਨ ਨਹੀਂ ਗਿਆ 47 ਲੀਡਰ ਸੀ ਉਸ ਦਿਨ ਮੇਨ ਕਿਸੇ ਨੂੰ ਟੈਲੀਫੋਨ ਗਿਆ ਮੇਰੇ ਅੰਦਰ ਵੀ ਦਰਦ ਹੈ ਕਿ ਤੁਸੀਂ ਜਿਹੜੇ ਸਾਰੇ ਸਾਥੀਆਂ ਨੂੰ ਕੱਢ ਕੱਢ ਕੇ ਬਾਹਰ ਮਾਰਦੇ ਹੋ ਤੇ ਪਾਰਟੀ ਚੱਲੇਗੀ ਕਿੱਦਾਂ ਰਵੇਗੀ ਕਿੱਦਾਂ ਇਸ ਕਰਕੇ ਵੀਰਾਂ ਗੱਲ ਸੁਣੋ ਇਸ ਪਾਰਟੀ ਨੂੰ ਤੁਸੀਂ ਵੀ ਤਹਾਡੇ ਬਿਜੁਰਗਾਂ ਨੇ ਵੀ ਆਪਣੇ ਖੂਨ ਨਾਲ ਸਿੰਜਿਆ ਤੁਹਾਨੂੰ ਵੀ ਦਰਦ ਹੈ ਇਹ ਖੇਤਰੀ ਪਾਰਟੀ ਹੀ ਨਹੀਂ ਇਹ ਇਤਿਹਾਸਕ ਖੇਤੀ ਪਾਰਟੀ ਹੈ ਇਹ ਸਿਧਾਂਤਾਂ ਦੀ ਪਾਰਟੀ ਹੈ ਇਹ ਮਰਿਆਦਾ ਦੀ ਪਾਰਟੀ ਹੈ ਦਾ ਕੋਈ ਫਲਸਫਾ ਹੈ ਇਹਦੀ ਕੀ ਸੋਚ ਹੈ ਇਹਦੀ ਕੋਈ ਵਿਚਾਰਧਾਰਾ ਹੈ ਇਸ ਕਰਕੇ ਤਕੜੇ ਹੋ ਕੇ ਮਜ਼ਬੂਤ ਕਰੋ ਜਿਵੇਂ ਤੁਸੀਂ ਸ਼ਰੋਨੀ ਕਮੇਟੀ ਦੇ ਵਿੱਚ ਜਿਹੜੀ ਆਪਰੇ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਮਰਿਆਦਾ ਦੀ ਹਲੰਘਣਾ ਕੀਤੀ ਹੈ ਆਪਣੇ ਆਪ ਹੀ ਉਹ ਵਰਦਨ ਦੀ ਸੇਵਾ ਕਰ ਰਹੇ ਆ ਆਪਣੇ ਆਪਣੀ ਉੱਤੇ ਝਾੜੂ ਮਾਗਾ ਰਹੇ ਰਹੇ ਉਹ ਇੱਕ ਤੇ ਕਿਦੇ ਕੈਨ ਦੇ ਉੱਤੇ ਕਿਸੇ ਤੇ ਜੇ ਮर्याਦਤ ਦੀ ਲੰਗਣਾ ਕੀਤੀ ਹੈ ਤਾਂ ਫਿਰ ਉਸ ਟਾਈਮ ਦੇ ਉੱਤੇ ਮੈਂ ਤਾਂ ਤੁਹਾਨੂੰ ਕਿਹਾ ਕਿ ਕਿਉਂ ਸੁਜਾਨ ਸੁਣਾਇਗੀ ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ ਸ਼੍ਰੀ ਹਕਾਤਾ ਸਰ ਜਿੱਥੇ ਤੱਕ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ ਉਹ ਵਿਧੀ ਸਮਝਾਉਣ ਵਾਸਤੇ ਸੀ ਚੱਲੇ ਹੈ ਕਿ ਅਸਲੀ ਵਿਧੀ ਜਿਹੜੀ ਉਹ ਆ ਇਸ ਕਰਕੇ ਅਸੀਂ ਚੱਲੇ ਹੈ ਕਿ ਨਾ ਪਤਾ ਲੱਗ ਜਾਏ ਕਿ ਸ਼੍ਰੀ ਹਕਾਤਾ ਸਰ ਦੇ ਮਾਫੀ ਮੰਗਣ ਦੀ ਖਿਮਾ ਜਾਂਚਣ ਦੀ ਵਿਧੀ ਕੀ ਹੈ ਜ세ਦਾਰ ਸਰਪਾਨ ਨੇ ਨੋਟਸ ਨਹੀਂ ਲਿਆ ਪਰ ਲੋਕਾਂ ਨੇ ਜ਼ਰੂਰ ਨੋਟਸ ਲਿਆ ਜੇ ਮੈਂ ਉਸ ਦਿਨ ਹੀ ਬੋਲ ਪਈ ਸੀ ਮੈਂ ਉਸ ਦਿਨ ਮੇਰਾ ਉਸੇ ਦਿਨ ਬਿਆਨ ਆ ਗਿਆ ਸੀ ਕਿ ਗਲਤ ਹੈ ਇਹ ਬਿਲਕੁਲ ਠੀਕ ਹੈ ਤੁਸੀਂ ਹੋਰ ਕਰੋਗੇ ਜੇ ਤੁਸੀਂ ਹੋਰ ਦੀ ਫਾਲੋ ਕਰੋਗੇ ਜਿਹੜੀ ਗੱਲ ਤੁਸੀਂ ਜ਼ਿਕਰ ਕਰਦੇ ਹੋ ਜਿਹੜੀ ਸੁਬੀਰ ਸਿੰਘ ਬਾਦ ਦੇ ਵੱਲੋਂ ਨਹੀਂ ਫਾਲੋ ਕੀਤੀ ਗਈ ਤੁਸੀਂ ਉਸ ਨੂੰ ਫਾਲੋ ਕਰੋਗੇ ਅਸੀਂ ਸਦਾ ਹੀ ਕਰਾਂਗੇ ਔਰ ਕਰਨ ਦਾ ਲੋਕਾਂ ਨੂੰ ਇੱਕ ਤਰੀਕਾ ਵੀ ਦੱਸਾਂਗੇ ਕਦਰਵਾਤਾ ਸਾਹਿਬ ਕੱਲ ਵਿਭਾਗੀ ਨੇ ਕਿਹਾ ਕਿ ਤੁਸੀਂ ਸਾਰੇ ਜਿਹੜੇ ਬੀਜੇਪੀ ਦੇ ਸਪੁੱਤਰ ਹੋ ਤੇ ਤੁਹਾਨੂੰ ਇਸ ਥਿੱਕੇ ਮੈਂ ਸਾਨੂੰ ਬੀਬਾ ਜੀ ਦੇ ਸਰਟੀਫਿਕੇਟ ਦੀ ਲੋੜ ਨਹੀਂ ਨਾ ਕਿਸੇ ਲੀਡਰ ਦੇ ਸਰਟੀਫਿਕੇਟ ਦੀ ਲੋੜ ਹੈ ਅਸੀਂ ਅਕਾਲੀ ਜੰਮੇ ਆ ਅਕਾਲੀ ਪਏ ਆ ਅਕਾਲੀ ਪਰਿਵਾਰ ਹੈ ਮਰ ਬਿਟ ਜਾਵਾਂਗੇ ਲੇਕਿਨ ਸ਼ੋਮਰੀ ਕਾਦੀਰ ਨੂੰ ਕਦੀ ਨੀਯਮਾਂ ਨਹੀਂ ਹੋਣਦਿਆਂਗੇ ਤੇ ਇਹ ਵੀ ਕਿ ਲੋਟਸ ਉਹ ਬਤਾਇਆ ਗਿਆ ਜੀ ਜਿਹੜੇ ਬੰਦੇ ਆ ਜਿਹੜੇ ਆ 25 22 ਸਾਲ ਛੁੱਟੇ ਲੈਂਦੇ ਰਹੇ ਮੰਿਸਟਰੀਆਂ ਦੇ ਕਿ ਉੱਥੇ ਦੀ ਤਾਕਤਾਂ ਦੇ ਉਹ ਸਾਨੂੰ ਮਤਤਾ ਦੇਣਗੇ ਜੇ ਮੈਂ ਕਹਿੰਦਾ ਵੀ ਸਾਜਤਾ ਬੋਲੇ ਸ਼ਾਨੀ ਜਿਉ ਬੋਲੇ ਜਿਨ੍ਹਾਂ ਨੇ ਆਪ ਰਾਜ ਭਾਗ ਹੰਢਾਏ ਸੀਨੀਅਰ ਲੀਡਰ ਨੂੰ ਉਹ ਉਹਦੀ ਚਿੰਤਾ ਨਾ ਕਰਿਆ ਕਰ ਇਹਨਾਂ ਝੂਠੇ ਬਿਆਨਾਂ ਦੀ ਉਹ ਮਤਲਬ ਇਹਦਾ ਸਾਡਾ ਟਾਈਮ ਨਾ ਵੇਸਟ ਕਰਿਆ ਗਿਆ ਝੂਠੇ ਬਿਆਨਾਂ ਪਿੱਛੇ ਕਿ ਪਿਛਲੇ ਕੋਸੀ ਦਿਨਾਂ ਤੋਂ ਲੋਕਾਂ ਘਟਰਾਵਾ ਵਾਪਰੀਆ Subscribe to One India channel and never miss an update.